ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਅੱਗੇ ਨਵਾਂ ਸਾਲ ਆ ਰਿਹਾ ਹੈ। ਪਹਿਲਾਂ ਆਪਾਂ ਸ਼ਹੀਦੀ ਦਿਹਾੜਿਆਂ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ 27 ਤਰੀਕ ਨੂੰ ਜੋ ਬਹੁਤ ਵੱਡਾ ਇੱਕ ਪ੍ਰੋਗਰਾਮ ਸੀਗਾ, ਜੋ ਹਰ ਸਾਲ ਦੇਸ਼ ਵਿਦੇਸ਼ ਤੋਂ ਦੁਨੀਆ ਆ ਕੇ ਕੌਮ ਦੇ ਸਭ ਤੋਂ ਛੋਟੇ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਨੇ। ਇਸ ਵਾਰ ਭਾਵੇਂ ਮੀਂਹ ਵੀ ਪੈਂਦਾ ਰਿਹਾ, ਪਰ ਮੈਂ ਵੀ ਉੱਥੇ ਮੌਜੂਦ ਸੀਗਾ, ਦੇਖਿਆ ਬਹੁਤ ਸੰਗਤਾਂ, ਕਈ ਲੱਖ ਦੇ ਰੂਪ ਵਿੱਚ ਸੰਗਤ ਆਈ ਸੀ। ਉੱਥੇ ਜਦੋਂ ਜਾਂਦੇ ਹਾਂ ਨਾ ਆਪਾਂ, ਭਾਵਨਾ ਦੇ ਨਾਲ ਉਸ ਧਰਤੀ ਨੂੰ ਮੱਲੋ ਮੱਲੀ ਸਿਰ ਝੁਕ ਜਾਂਦਾ ਹੈ। ਹਰ ਬੰਦਾ ਉੱਥੇ ਪਿਆਰ ਭਾਵਨਾ ਨਾਲ ਜਾਂਦਾ ਹੈ, ਕਿਉਂਕਿ ਕੌਮ ਦੇ ਸਭ ਤੋਂ ਛੋਟੇ ਸ਼ਹੀਦ ਹੋਏ ਨੇ, ਹੈ ਨਾ। ਕਹਿੰਦੇ ਠੰਡੇ ਬੁਰਜ ਚੋਂ ਨਾ ਆਖਰੀ ਦਿਨ ਜਦੋਂ ਤੁਰਨ ਲੱਗੇ ਉਹ, ਦਾਦੀ ਮਾਂ ਨੂੰ ਫਤਿਹ ਬੁਲਾ ਕੇ, ਦੋਵੇਂ ਘੁੱਟ ਗਲਵੱਕੜੀ ਪਾ ਕੇ, ਤੁਰ ਪਏ ਚਰਨਾਂ ਨੂੰ ਹੱਥ ਲਾ ਕੇ, ਕਹਿੰਦੇ ਮੁੜ ਨਾ ਆਵਾਂਗੇ, ਹੱਥ ਫੜ ਘੁੱਟ ਕੇ ਜੈਕਾਰੇ ਲਾਵਾਂਗੇ। ਜੋਰਾਵਰ ਨੇ ਕਰ ਤਕੜਾਈ, ਫਤਿਹ ਸਿੰਘ ਨੂੰ ਗੱਲ ਸਮਝਾਈ, ਆਪਾਂ ਦੋਵੇਂ ਭਾਈ ਭਾਈ ਨਹੀਂਓਂ ਘਬਰਾਵਾਂਗੇ। ਕਹਿੰਦਾ ਹੱਥ ਫੜ ਘੁੱਟ ਕੇ ਜੈਕਾਰੇ ਲਾਵਾਂਗੇ। ਉਹਨਾਂ ਨੇ ਜੈਕਾਰੇ ਵੀ ਲਾਏ, ਫਤਿਹ ਵੀ ਬੁਲਾਈ, ਜਿਨ੍ਹਾਂ ਦੇ ਸਦਕਾ ਅੱਜ ਅਸੀਂ ਆਜ਼ਾਦੀ ਮਾਣ ਰਹੇ ਹਾਂ, ਅਸੀਂ ਦਸਤਾਰਾਂ ਬੰਨ੍ਹ ਰਹੇ ਹਾਂ, ਜਿਨ੍ਹਾਂ ਸਦਕਾ ਅੱਜ ਅਸੀਂ ਆਪਣੀ ਪਰਿਵਾਰ ਦੇ ਨਾਲ ਸੁਖੀ ਜ਼ਿੰਦਗੀ, ਆਜ਼ਾਦ ਜ਼ਿੰਦਗੀ ਗੁਜ਼ਾਰ ਰਹੇ ਹਾਂ। ਸੂਬਾ ਵਜੀਦ ਖਾਨ ਨੇ ਭਾਵੇਂ ਉਸ ਸਮੇਂ ਬਹੁਤ ਜ਼ੋਰ ਲਾਇਆ, ਡਰਾਇਆ ਧਮਕਾਇਆ, ਪਰ ਉਹ ਸਿੱਖੀ ਦੇ ਵਿੱਚ ਨਿਪੁੰਨ ਬੱਚੇ ਸੀਗੇ। ਉਹਨਾਂ ਨੇ ਆਪਣਾ ਸਿੱਖੀ ਤੋਂ ਪਾਸਾ ਨਹੀਂ ਵੱਟਿਆ, ਮੁਨਕਰ ਨਹੀਂ ਹੋਏ ਤੇ ਕਿਸੇ ਦੀ ਏਨ ਨਹੀਂ ਮੰਨੀ, ਹੱਸਦੇ ਹੱਸਦੇ ਸ਼ਹੀਦੀਆਂ ਪਾ ਗਏ, ਜਿਨ੍ਹਾਂ ਦੇ ਨਾਲ ਦਾਦੀ ਮਾਤਾ ਗੁਜਰੀ ਜੀ ਵੀ ਸ਼ਹੀਦੀਆਂ ਪਾ ਗਏ। ਸੋ ਅੱਗੇ ਹੁਣ ਨਵਾਂ ਸਾਲ ਆ ਰਿਹਾ ਹੈ। ਅੱਜ 31 ਦਸੰਬਰ ਹੈ, ਸਨ 2024 ਦਾ ਲਾਸਟ ਦਿਨ ਹੈ ਤੇ 25ਵਾਂ ਆ ਰਿਹਾ। ਕਿਸੇ ਦਾ ਚੰਗਾ ਗੁਜ਼ਰਿਆ, ਕਿਸੇ ਦਾ ਵਧੀਆ ਗੁਜ਼ਰਿਆ, ਕਈ ਲੋਕ ਇਸ ਦੁਨੀਆ ਚੋਂ ਅਲਵਿਦਾ ਹੋ ਗਏ, ਹੈ ਨਾ। ਤੇ ਬਾਪੂ ਕਰਨੈਲ ਸਿੰਘ ਪਾਰਸ ਨੇ ਇੱਕ ਬਹੁਤ ਸੋਹਣਾ ਸਵੱਈਆ ਦੁਤਾਰਾ ਛੰਦ ਲਿਖਿਆ ਹੈ। ਕਹਿੰਦਾ, ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਤੇ ਹਨ ਵਿਆਹ ਤੇ ਮੁਕਲਾਵੇ, ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਕਿਤੇ ਮੁਕਲਾਵਿਆਂ ਦਾ ਚਾਅ ਹੈ, ਕਿਤੇ ਮਕਾਨਾਂ ਦਾ ਜ਼ੋਰ ਹੈ, ਹੈ ਨਾ। ਸੋ ਆਪਾਂ ਜਿਹੜੀ ਜ਼ਿੰਦਗੀ ਗੁਜ਼ਾਰ ਰਹੇ ਹਾਂ, ਸ਼ਿਕਵੇ ਸ਼ਿਕਾਇਤਾਂ ਤੋਂ ਰਹਿਤ ਹੋ ਕੇ ਆਪਣੇ ਸਿਧਾਂਤ ਨਾਲ ਜੁੜੀਏ। ਜਿਸ ਧਰਮ ਦੇ ਵਿੱਚ ਪੈਦਾ ਹੋਏ ਹਾਂ, ਉਸ ਧਰਮ ਨੂੰ ਪਿਆਰ ਕਰੀਏ। ਦੂਜੇ ਧਰਮ ਨੂੰ, ਕਿਸੇ ਨੂੰ ਜਾਂ ਕਿਸੇ ਇਨਸਾਨ ਨੂੰ ਨਫ਼ਰਤ ਨਾ ਕਰੀਏ। ਧਰਮ ਤੋਂ ਉੱਪਰ ਉੱਠ ਕੇ ਇਨਸਾਨ ਨੂੰ ਪਿਆਰ ਕਰੀਏ। ਆਪਾਂ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨਬੋ ਦੇ ਆਧਾਰ ਤੇ ਆਪਾਂ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੀਏ। 2025 ਦਾ ਜਿਹੜਾ ਸਾਲ ਆ ਰਿਹਾ ਹੈ, ਸਾਰੇ ਲੋਕਾਂ ਨੇ ਇਸ ਸਾਲ ਨੂੰ ਬਹੁਤ ਵਧੀਆ, ਤਰੱਕੀ ਵਾਲਾ ਅਤੇ ਸੋਹਣਾ ਸਾਲ ਦੱਸਿਆ ਹੈ। ਇਹ ਸੋਹਣਾ ਸਾਲ ਤਾਂ ਬਣ ਸਕਦਾ ਹੈ ਕਿ ਜੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਥੰਮ੍ਹ ਪੈ ਜਾਵੇ, ਜੇ ਪੰਜਾਬ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸਿੱਧੇ ਰਸਤੇ ਲਾਇਆ ਜਾਵੇ, ਜੇ ਪੰਜਾਬ ਦੀ, ਪੰਜਾਬ ਕੀ ਪੂਰੀ ਦੁਨੀਆ ਦੇ ਵਿੱਚ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਸਾਡੇ ਦੇਸ਼ ਦਾ ਭਵਿੱਖ ਹੁੰਦੀ ਹੈ। ਜਦੋਂ ਨੌਜਵਾਨ ਪੀੜ੍ਹੀ ਨੂੰ ਤੁਸੀਂ ਅੱਗੇ ਲੈ ਕੇ ਆਉਂਦੇ ਹੋ, ਤਾਂ ਨੌਜਵਾਨ ਪੀੜ੍ਹੀ ਹੀ ਸਾਡੇ ਦੇਸ਼ ਦਾ ਭਵਿੱਖ ਸਿਰਜਦੀ ਹੈ, ਕਿਉਂਕਿ ਨਵਾਂ ਖੂਨ ਹੁੰਦਾ ਹੈ, ਚੰਗੀਆਂ ਦਲੀਲਾਂ ਹੁੰਦੀਆਂ ਨੇ, ਚੰਗੀਆਂ ਸੋਚਾਂ ਹੁੰਦੀਆਂ ਨੇ, ਸਰੀਰ ਦੇ ਵਿੱਚ ਜਾਨ ਹੁੰਦੀ ਹੈ, ਸਰੀਰ ਦੇ ਵਿੱਚ ਅੱਗੇ ਵਧਣ ਦਾ ਜੋਸ਼ ਹੁੰਦਾ ਹੈ। ਸੋ ਇੱਕ ਮੈਂ ਰਾਈਟਰ ਹੋਣ ਦੇ ਨਾਤੇ ਲਿਖਦਾ ਬਹੁਤ ਕੁਝ ਹਾਂ। ਜਿਹੜੀ ਚੀਜ਼ ਬੈਠੇ ਬੈਠੇ ਸੈਂਕੜੇ ਗੀਤ ਮੈਨੂੰ ਇੱਕ ਦਿਨ ਦੇ ਵਿੱਚ ਆ ਜਾਂਦੇ ਆ, ਹੈ ਨਾ, ਤੇ ਮੈਂ ਲਿਖ ਦਿੰਦਾ ਹੁੰਦਾ, ਹੈ ਨਾ। ਸੋ ਨਵਾਂ ਸਾਲ ਜਿਹੜਾ ਆ ਗਿਆ ਨਾ, ਨਵੇਂ ਸਾਲ ਵਾਂਗੂ ਚੜ੍ਹਦੀ ਜਵਾਨੀ ਵਿਖਾਉਂਦੀ ਸੋਹਣੇ ਰੰਗ ਮਿੱਤਰੋ। ਜਿਹੜਾ ਨਵਾਂ ਸਾਲ ਤੇ ਜਵਾਨੀ ਇੱਕੋ ਜਿਹੇ ਹੁੰਦੇ ਨੇ, ਇਹ ਦੋਵੇਂ ਹੀ ਬੰਦੇ ਦੇ ਨਾਲ ਨਾਲ ਚੱਲਦੇ ਨੇ। ਆਪਾਂ ਨੂੰ ਮਿਲ ਕੇ ਸਮਾਂ ਗੁਜ਼ਾਰਨਾ ਚਾਹੀਦਾ। ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਨਸ਼ੇ ਬਾਰੇ ਕਿ ਕੁਝ ਲੋਕ ਕਹਿੰਦੇ ਨੇ ਮੇਰੇ ਬੱਚੇ ਨੂੰ ਫਲਾਣੇ ਬੰਦੇ ਨੇ ਨਸ਼ੇ 'ਤੇ ਲਾ ਤਾ, ਦੂਜੇ ਬੰਦੇ ਨੂੰ ਦੋਸ਼ੀ ਬਣਾਉਂਦੇ ਆ। ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੇ ਬੱਚਾ 8 ਵਜੇ ਤੋਂ 8:30 ਤੋਂ ਲੇਟ ਹੈ ਤਾਂ ਉਹਦੀ ਗੌਰ ਕਰੋ, ਬੱਚੇ ਦੀ ਸੰਗਤ ਬਦਲੋ। ਵਾਕਿਆ ਹੀ ਦੂਜਿਆਂ ਨੂੰ ਦੇਖ ਕੇ ਬੱਚੇ ਨਸ਼ੇ 'ਤੇ ਲੱਗਦੇ ਨੇ। ਪਰ ਜਦੋਂ ਹੁਣ ਨਸ਼ਾ ਪੰਜਾਬ ਦੇ ਵਿੱਚ ਬਹੁਤ ਹੈ, ਪਰ ਮੇਰੇ ਲਈ ਨਹੀਂ ਹੈਗਾ। ਮੈਂ ਜ਼ਿੰਦਗੀ 'ਚ ਕਦੇ ਕੋਈ ਨਸ਼ਾ ਨਹੀਂ ਕੀਤਾ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ। ਜਿੰਨਾ ਮਰਜ਼ੀ ਆਈ ਜਾਵੇ, ਭਾਵੇਂ ਚਿੱਟੇ ਦਾ ਟਰੱਕ ਢੇਰੀ ਕਰਕੇ ਮੈਨੂੰ ਵਿੱਚ ਬਿਠਾ ਦਿਓ, ਮੈਂ ਕੀ ਲੈਣਾ ਜਦੋਂ ਮੈਂ ਨਸ਼ਾ ਕਰਨਾ ਹੀ ਨਹੀਂ। ਬੱਚੇ ਦੇਖੋ ਦੇਖੀ ਫੈਸ਼ਨ ਬਣਾ ਲੈਂਦੇ ਆ, ਪੈਗ ਲਾਈ ਜਾਂਦੇ ਆ ਹੌਲੀ ਹੌਲੀ, ਇੱਕ ਪੈਗ ਫਿਰ ਫਰੀ ਦੀ, ਫਿਰ ਹੌਲੀ ਹੌਲੀ ਇਕੱਠੇ ਹੋ ਕੇ ਫਿਰ ਉਹ ਅੰਤ ਜਿਹੜੇ ਇੱਕ ਪੈਗ ਤੋਂ ਸ਼ੁਰੂ ਹੋਏ ਸੀ ਬੋਤਲ ਤੱਕ ਪਹੁੰਚਦੇ ਪਹੁੰਚਦੇ ਉਹਨਾਂ ਦੀ ਫਿਰ ਜਿਹੜੀ ਹੈਗੀ ਆ ਬੋਤਲ ਨਾਲ ਹੀ ਜ਼ਿੰਦਗੀ ਖਤਮ ਹੋ ਜਾਂਦੀ ਆ। ਉਹ ਫਿਰ ਜਿਹੜੀ ਹਸਪਤਾਲ 'ਚ ਜਾ ਕੇ ਚਿੱਟੀ ਬੋਤਲ ਲੱਗਦੀ ਹੈ ਨਾ, ਉਹ ਵੀ ਆਹ ਬੋਤਲ ਦੇ ਰੋਗ ਨੂੰ ਖਤਮ ਨਹੀਂ ਕਰ ਸਕਦੀ, ਹੈ ਨਾ। ਤੇ ਆਪਾਂ ਆਪਣੇ ਪੈਰ ਮਜ਼ਬੂਤ ਕਰੀਏ, ਆਪਣੇ ਕਾਰੋਬਾਰ ਨੂੰ ਵਧਾਈਏ, ਆਪਣਾ ਬਿਜ਼ਨਸ ਵੱਡਾ ਕਰੀਏ। ਜੇ ਸ਼ੌਂਕ ਪੂਰੇ ਕਰਨੇ ਆ ਤਾਂ ਮਾਪਿਆਂ ਦੇ ਨਾਲ ਲੜਾਈ ਨਾ ਕਰੋ, ਮਾਪਿਆਂ ਨੂੰ ਮੋਬਾਇਲ ਲਈ, ਆਈਫੋਨ ਲਈ, ਬੁਲਟ ਲਈ ਨਾ ਪਰੇਸ਼ਾਨ ਕਰੋ। ਦੇਖੋ ਦੇਖੀ ਜੇ ਮਾਪਿਆਂ ਕੋਲ ਪੈਸੇ ਨਹੀਂ, ਪਿਓ ਦਿਹਾੜੀ ਕਰ ਰਿਹਾ। ਮੈਂ ਕਈ ਬੱਚੇ ਐਸੇ ਦੇਖੇ ਆ ਕਿ ਆਪਣੇ ਮਾਂ ਪਿਓ ਨੂੰ ਲੜਦੇ ਆ ਤੇ ਕਲੇਸ਼ ਕਰਦੇ ਆ ਕਿ ਮੈਨੂੰ ਬੁਲਟ ਲੈ ਕੇ ਦਿਓ। ਮਾਂ ਪਿਓ ਦਿਹਾੜੀ ਕਰਦੇ, ਕਿੱਥੋਂ ਲੈ ਕੇ ਦੇਣਗੇ ਬੁਲਟ? ਸੋ ਸਮਾਜ ਨੂੰ ਦੇਖੋ ਦੇਖੀ ਦਾ ਖੋਰਾ ਲੱਗ ਗਿਆ, ਸਾਰੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਆ। ਹੁਣ ਦੋਸ਼ ਦੇਈ ਜਾਂਦੇ ਆ ਕਿ ਸਾਡੇ 'ਤੇ ਭਈਏ ਵਾਰ ਕਰਨ ਲੱਗੇ ਜੀ, ਬਿਹਾਰੀ ਉਹ ਵੀ ਇਨਸਾਨ ਹੈ। ਅਸੀਂ ਬਾਹਰ ਜਾ ਕੇ ਕੈਨੇਡਾ ਦੇ ਵਿੱਚ ਬਹੁਤ ਕੁਛ ਕਰਦੇ ਹਾਂ ਤੇ ਉਹ ਇੱਥੇ ਆ ਕੇ ਕਰ ਰਹੇ ਆ। ਮੇਰੇ ਨਾਲ ਕਦੇ ਕਿਸੇ ਭਈਏ, ਬਿਹਾਰੀ ਨੇ ਜਾਂ ਕਿਸੇ ਵਿਦੇਸ਼ੀ ਪ੍ਰਵਾਸੀ ਨੇ ਕੋਈ ਧੱਕਾ ਮੁੱਕੀ ਨਹੀਂ ਕੀਤੀ, ਨਾ ਮੈਂ ਇਹੋ ਜਿਹਾ ਉਹਨਾਂ ਨੂੰ ਸਮਾਂ ਦਿੱਤਾ। ਮੈਂ ਹੀ ਨਹੀਂ ਸਮਾਂ ਦਿੱਤਾ, ਮੈਂ ਆਪਣੇ ਕੰਮ ਆਪ ਕਰਦਾ। ਮੇਰੇ ਬਹੁਤ ਸਾਰੇ ਕਾਰੋਬਾਰ ਹੈਗੇ ਆ, ਕਾਰੋਬਾਰ ਦੀ ਗੱਲ ਅੱਜ ਨਹੀਂ ਕਰਾਂਗੇ। ਉਹ ਆਪਾਂ ਆਪਣੇ ਆਪ ਨੂੰ ਸੇਵ ਰੱਖਣਾ। ਜੇ ਸਾਹਮਣੇ ਇੱਕ ਕੋਈ ਸ਼ਰਾਬੀ ਗੱਡੀ ਲੈ ਕੇ ਆ ਰਿਹਾ, ਸਾਈਡ 'ਤੇ ਹੋ ਕੇ ਸਾਈਡ ਦੇ ਦਈਏ। ਨਹੀਂ ਤਾਂ ਅੱਜ ਪੰਜਾਬ ਦੇ ਇਹ ਹਾਲਾਤ ਨੇ ਕਿ ਜਦੋਂ ਬੰਦਾ ਤੁਹਾਨੂੰ ਪਹਿਲੀ ਵਾਰੀ ਮਿਲਦਾ ਨਾ, ਸਾਈਡ ਨਾ ਦੇਣ 'ਤੇ ਤੁਸੀਂ ਵੀਡੀਓ ਦੇਖੀ ਹੋਣੀ, ਗੋਲੀ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ। ਲੋਕਾਂ ਦੀ ਮਾਨਸਿਕਤਾ ਇੰਨੀ ਖਰਾਬ ਹੋ ਚੁੱਕੀ ਹੈ, ਜੇ ਤੁਹਾਨੂੰ ਸਾਈਡ ਨਾ ਮਿਲੇ ਨਾ, ਥੱਲੇ ਉਤਰ ਕੇ ਬੰਦੇ ਦਾ ਡਾਂਗਾਂ ਮਾਰ ਮਾਰ ਕੇ ਸਿਰ ਪਾੜ ਦਿੰਦੇ ਨੇ। ਸਿਰਫ ਸਾਈਡ ਦੇਣ ਪਿੱਛੇ। ਸਿਰਫ 30 ਸਕਿੰਟ, 40 ਸਕਿੰਟ ਦੀ ਜਾਂ 1 ਮਿੰਟ ਦੀ ਕਹਾਣੀ ਹੁੰਦੀ ਹੈ ਅੱਗੇ ਲੰਘਣ ਦੀ। ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਨੇ, ਹੌਰਨ ਮਾਰੀ ਜਾਂਦੇ ਆ, ਸਾਈਡ ਨਹੀਂ ਮਿਲਦੀ, ਉਹ ਬੰਦੇ ਨਾ ਤੱਤੇ ਹੋ ਕੇ ਬੰਦਾ ਹੀ ਮਾਰ ਦਿੰਦੇ ਆ। ਬਹੁਤੀਆਂ ਛੋਟੀਆਂ ਛੋਟੀਆਂ ਗੱਲਾਂ 'ਤੇ ਬੰਦਾ ਪੰਜਾਬ 'ਚ ਮਾਰਿਆ ਜਾ ਰਿਹਾ। ਸਰਕਾਰ ਦੀ ਆਪਾਂ ਕੋਈ ਗੱਲ ਨਹੀਂ ਕਰਨੀ ਹੈਗੀ, ਕਿਉਂਕਿ ਸਰਕਾਰ ਆਪਣੇ ਆਪ 'ਚ ਇੱਕ ਜੋ ਕਰ ਰਹੀ ਹੈ, ਜਿੰਨੇ ਜੋਗੀ ਹੈਗੀ ਹੈ, ਬਹੁਤ ਵਧੀਆ ਕਰ ਰਹੀ ਹੈ। ਸੋ ਆਪਣੇ ਆਪ ਨੂੰ ਸਾਂਭਣ ਦੀ ਲੋੜ ਆ, ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈ। ਪੰਜਾਬ ਨੂੰ ਇੱਕੋ ਤਰੀਕੇ ਨਾਲ ਸਾਂਭਿਆ ਜਾਂਦਾ। ਪਹਿਲਾਂ ਆਪਣੇ ਘਰ ਦੇ ਬੱਚਿਆਂ ਨੂੰ ਦੇਖੋ, ਨਸ਼ਾ ਤਾਂ ਨਹੀਂ ਕਰ ਰਿਹਾ। ਫਿਰ ਗੁਆਂਢ 'ਚ ਦੇਖੋ, ਕੋਈ ਭੁੱਖਾ ਤਾਂ ਨਹੀਂ ਸੌਂਦਾ। ਜੇ ਤੁਸੀਂ ਬਾਹਰ ਪੈਸੇ ਇਕੱਠੇ ਕਰਕੇ ਲੰਗਰ ਲਾ ਰਹੇ ਹੋ, ਮੁਹੱਲੇ ਦੇ ਗਰੀਬ ਆਦਮੀ ਨੂੰ ਤੁਸੀਂ ਗਾਲਾਂ ਕੱਢਦੇ ਹੋ, ਫਿਰ ਉਸ ਦਾਨ ਪੁੰਨ ਦਾ ਕੋਈ ਫਾਇਦਾ ਨਹੀਂ। ਆਪਣੀ ਦੀਵਾਰ ਦੇ ਨਾਲ ਕੋਈ ਭੁੱਖਾ ਤਾਂ ਨਹੀਂ ਬੈਠਾ, ਦੇਖੋ, ਉਹਦਾ ਰਾਸ਼ਨ ਇਕੱਠਾ ਕਰਕੇ ਉਸ ਨੂੰ ਪਹਿਲਾਂ ਰਜਾਓ, ਪਹਿਲਾਂ ਘਰ ਦੇ, ਫਿਰ ਗਲੀ ਦੇਖੋ, ਫਿਰ ਮੁਹੱਲਾ ਦੇਖੋ, ਫਿਰ ਬਾਹਰ ਜਾਓ। ਇੰਨੀ ਕਮਾਈ ਕਰੋ ਕਿ ਤੁਹਾਨੂੰ ਦਸਵੰਧ ਕੱਢਦਿਆਂ ਨਾ ਆਨੰਦ ਆਵੇ ਕਿ ਮੈਂ ਇੰਨੇ ਪੈਸੇ ਕਮਾਏ ਆ, ਮੈਂ 10 ਲੱਖ ਰੁਪਇਆ ਕਮਾਇਆ, ਮੈਂ 50,000 ਰੁਪਏ ਸੇਵਾ ਲੰਗਰ ਦੇ ਵਿੱਚ ਜਾਂ ਕਿਸੇ ਮਰੀਜ਼ ਦੀ ਦਵਾਈ 'ਤੇ ਲਾਣੇ, ਹੈ ਨਾ। ਮੈਂ ਬਹੁਤ ਥਾਵਾਂ 'ਤੇ ਘੁੰਮ ਕੇ ਦੇਖਿਆ, ਕਈ ਬੰਦੇ ਪੈਸੇ ਇਕੱਠੇ ਕਰਨ ਵਾਸਤੇ ਕੰਮ ਕਰਦੇ ਆ ਤੇ ਕਈ ਬੰਦੇ ਪੈਸੇ ਇਕੱਠੇ ਕਰਕੇ ਦਿਲੋਂ ਸੇਵਾ ਕਰਦੇ ਆ। ਸੋ ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਢੇਰ ਢੇਰ ਮੁਬਾਰਕਾਂ। Patiala Timez ਖਬਰਾਂ ਜਿਹੜੇ ਅੱਜ ਮੇਰੇ ਕੋਲ ਸਨੌਰ ਪਹੁੰਚੇ ਸੀ, ਮਨੀਸ਼ ਮਹਿਤਾ ਜੀ ਮੇਰੇ ਬੜੇ ਪੁਰਾਣੇ ਮਿੱਤਰ ਨੇ, ਇਹ ਸਮਾਜ ਸੇਵੀ, ਤੇ ਰਜੀਸ਼ ਢਿੰਗੀ ਜੀ ਵੀਰ ਜੀ ਪਹੁੰਚੇ ਆ ਮੇਰੇ ਕੋਲ, ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿਉਂਕਿ ਇਹ ਇੱਕ ਟੀਮ ਵਰਕ ਹੁੰਦਾ, ਰਲ ਮਿਲ ਕੇ ਹੀ ਹੁੰਦਾ ਨਾ। ਇਹਨਾਂ ਕੋਲ ਇੱਕ ਜਰੀਆ ਹੈਗਾ ਤੇ ਮੇਰੇ ਕੋਲ ਗੱਲਾਂ ਹੈਗੀਆਂ, ਨਾਲੇ ਗੱਲਾਂ ਤੇ ਨਾਲੇ ਖਬਰਾਂ ਗੱਲਾਂ ਦੇ ਵਿੱਚੋਂ ਨਿਕਲਦੀਆਂ। दिल को कर दलेर तू डर जाने से पहले, जीतनी है तो जीत ले बाजी हार जाने से पहले, कोई शहीद कहला नहीं सकता मर जाने से पहले। ਬੰਦਾ ਮਰ ਕੇ ਸ਼ਹੀਦ ਕਹਾਉਂਦਾ ਹੈ ਤੇ ਮਰਨ ਲਈ ਬੰਦੇ ਨੂੰ ਆਪ ਤੁਰਨਾ ਪੈਂਦਾ। ਜੇ ਦੇਸ਼ ਦਾ ਭਲਾ ਕਰਨਾ ਤਾਂ ਸ਼ਹੀਦਾਂ 'ਚ ਨਾਂ ਲਿਖਾਉਣਾ ਪੈਣਾ। ਚੀਚੀ ਉਂਗਲ ਕਟਾ ਕੇ, ਦੋ ਬੂੰਦਾਂ ਖੂਨ ਦੀਆਂ ਸਿੱਟ ਕੇ ਆਪਾਂ ਸ਼ਹੀਦ ਨਹੀਂ ਬਣ ਸਕਦੇ। ਕੁਰਬਾਨੀਆਂ ਭਰਿਆ ਇਤਿਹਾਸ ਹੈ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਹਰ ਸਾਲ ਵੱਡੇ ਪੱਧਰ 'ਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਸਾਰੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਨੇ। ਸੋ ਇਹ ਪੀਰਾਂ ਫਕੀਰਾਂ ਦਾ ਦੇਸ਼ ਹੈ। ਸਾਡੇ ਲੰਗਰ ਦੀ ਪ੍ਰਥਾ ਬਹੁਤ ਹੈ। ਇਹ ਬਾਬੇ ਨਾਨਕ ਨੇ 20 ਰੁਪਿਆਂ ਦਾ ਲੰਗਰ ਤੋਰਿਆ ਸੀ ਤੇ ਬਾਬਾ ਟੋਡਰ ਮੱਲ ਨੇ ਸਾਰੀ ਧਨ ਪੂੰਜੀ ਵੇਚ ਕੇ ਮੋਹਰਾਂ ਖੜ੍ਹੀਆਂ ਕਰਕੇ ਲੰਗਰ ਲਾ ਦਿੱਤਾ। 13-13 ਦੀ ਪਿਰਤ ਨੂੰ ਮਹਿਤਾ ਜੀ ਉਹਨਾਂ ਨੇ ਸਿਰੇ ਚੜ੍ਹਾਇਆ ਤੇ ਸੂਬਾ ਵਜੀਦ ਖਾਨ ਨੇ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਕਹਿੰਦੇ ਵੀ ਸਾਰਾ ਧਨ ਦੌਲਤ ਇਕੱਠਾ ਕਰਕੇ ਮੋਹਰਾਂ ਖੜ੍ਹੀਆਂ ਕਰ ਦਿੱਤੀਆਂ ਸੀ। ਜਿੱਥੇ ਕਿਤੇ ਹੁਣ ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੋਈ ਟ੍ਰੈਜਡੀ ਹੋ ਜਾਂਦੀ ਹੈ, ਕੋਈ ਹਾਦਸਾ ਹੋ ਜਾਂਦਾ, ਕੋਈ ਫਲੱਡ ਆ ਜਾਂਦਾ, ਉੱਥੇ ਸਾਡੇ ਗੁਰੂ ਕੇ ਸਿੱਖ ਨੇ ਜਿਹੜੇ ਪਿਆਰੇ, ਜਾਤ ਧਰਮ ਦਾ ਕੋਈ ਮਸਲਾ ਹੀ ਨਹੀਂ ਹੈ ਸਿੱਖ ਧਰਮ ਦੇ ਵਿੱਚ। ਬਸ ਪਤਾ ਲੱਗੇ ਕਿ ਕਿੱਥੇ, ਕਿ ਪੰਜਾਬ ਸਭ ਤੋਂ ਅੱਗੇ ਆ। ਜਦੋਂ ਪਿੱਛੇ ਜਿਹੇ ਗਾਂਧੀ ਨੇ ਸੋਨਾ ਇਕੱਠਾ ਕਰਨ ਨੂੰ ਕਿਹਾ ਸੀ, ਇਕੱਲੇ ਪੰਜਾਬ ਚੋਂ 52 ਕੁਇੰਟਲ ਸੋਨਾ ਇਕੱਠਾ ਹੋਇਆ ਸੀ, ਬਾਕੀ 3 ਕੁਇੰਟਲ ਸਾਰੇ ਸੂਬਿਆਂ ਚੋਂ, ਤੁਸੀਂ ਪੜ੍ਹਿਆ ਹੋਣਾ ਹੈ ਨਾ। ਤੇ ਇੱਦਾਂ ਕਰਕੇ ਪੰਜਾਬ ਬਹੁਤ ਹੀ ਹਸਮੁਖ ਤੇ ਸੇਵਾਦਾਰ ਦੇਸ਼ ਹੈ। ਇਸ ਨੂੰ ਬਚਾਉਣ ਦੀ, ਇਹਨੂੰ ਸਾਂਭਣ ਦੀ ਲੋੜ ਹੈ। ਮੈਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕੀਤਾ ਜਾਵੇ। ਇਹਦਾ ਬਣਦਾ ਹੱਕ, ਇਹਦੇ ਬਣਦੇ ਜਿਹੜੇ ਪੈਸੇ, ਗ੍ਰਾਂਟਾਂ ਜਿਹੜੀਆਂ ਜੇ ਰੁਕੀਆਂ ਹੋਈਆਂ ਨੇ, ਤਾਂ ਉਹ ਵੀ ਦੇਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।